ਨਫਰਤ ਦੀ ਅੱਗ ਭੜਕਦੀ ਭੜਕਦੀ 20ਵੀਂ ਸਦੀ ਦੇ ਵਿੱਚ ਆ ਪਹੁੰਚਦੀ ਹੈ 1984 ਦਾ ਵਾੜਾ ਦੱਸਦਾ ਕਿ ਦਿੰਦਾ ਹੈ ਤੇ ਇਧਰੋਂ ਅਣਾਤਪੁਰ ਸਾਹਿਬ ਦਾ ਮਤਾ ਪੇਸ਼ ਕੀਤਾ ਜਾਂਦਾ ਜਿਹਦੇ ਵਿੱਚ ਕੁਝ ਧਾਰਮਿਕ ਮੰਗਾਂ ਰੱਖੀਆਂ ਜਾਂਦੀਆਂ ਕੁਝ ਸਮਾਜਿਕ ਮੰਗਾਂ ਰੱਖੀਆਂ ਜਾਂਦੀਆਂ ਕੁਝ ਕਿਸਾਨੀ ਨਾਲ ਮੰਗਾਂ ਰੱਖੀਆਂ ਜਾਂਦੀਆਂ ਔਰ ਗੁਰੂ ਪਿਆਰੀ ਗੁਰੂ ਸواری ਸੰਗਤ ਕੀ ਉਹ ਕਦੇ ਅਨੰਦਪੁਰ ਸਾਹਿਬ ਦਾ ਮਤਾ ਪੜ੍ਹ ਕੇ ਦੇਖਣਾ ਜੀ ਦੇ ਵਿੱਚ ਮੰਗਾ ਕੀ ਨੇ ਬਈ ਸੇਕ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਨੂੰ ਪ੍ਰਤੱਖ ਰੂਪ ਜਾਣਦੇ ਨੇ ਪ੍ਰਤੱਖ ਰੂਪ ਮੰਨਦੇ ਨੇ 11ਵਾਂ ਗੁਰੂ ਮੰਨਦੇ ਨੇ ਅਗਰ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੁੰਦੀ ਹੈ ਇਹਨੂੰ ਅੱਗ ਲੱਗਦੀ ਹੈ ਤਾਂ ਅੱਗਾ ਲਾਉਣ ਵਾਲੇ ਤੇ ਬੇਅਦਬੀ ਕਰਨ ਵਾਲੇ ਤੇ ਕਤਲ ਦਾ ਮੁਕੱਦਮਾ ਦਰਜ ਕੀਤਾ ਜਾਣਾ ਚਾਹੀਦਾ ਹੈ ਪੰਜਾਬ ਦੇ ਵਿੱਚ ਲੱਗਦੇ ਹੋਏ ਪਾਣੀਆਂ ਦੀ ਦਰਿਆਈ ਲੁੱਟ ਖੁੱਟ ਬੰਦ ਹੋਣੀ ਚਾਹੀਦੀ ਹੈ ਪੰਜਾਬ ਦੇ ਦਰਿਆਵਾਂ ਉੱਤੇ ਪੰਜਾਬ ਦਾ ਹੱਕ ਹੋਣਾ ਚਾਹੀਦਾ ਹੈ ਪੜ੍ਹੇ ਲਿਖੇ ਮੁੰਡੇ ਕੁੜੀਆਂ ਵਾਸਤੇ ਨੌਕਰੀਆਂ ਦਾ ਸਰਕਾਰ ਨੂੰ ਪ੍ਰਬੰਧ ਕਰਨਾ ਚਾਹੀਦਾ ਹੈ ਜਿਹੜੇ ਬੱਚੇ ਨੇ ਜਾਂ ਬੱਚੀ ਨੇ ਗ੍ਰੈਜੂਏਸ਼ਨ ਕੀਤੀ ਹੈ ਜਾਂ ਪੋਸਟ ਗ੍ਰੈਜੂਏਸ਼ਨ ਕੀਤੀ ਹੈ ਉਸ ਨੂੰ ਨੌਕਰੀ ਮਿਲਣੀ ਚਾਹੀਦੀ ਹੈ ਤੇ ਜਿੰਨਾ ਚਿਰ ਸਰਕਾਰ ਤੋਂ ਨੌਕਰੀ ਦਾ ਪ੍ਰਬੰਧ ਨਹੀਂ ਹੁੰਦਾ ਤਾਤਾ ਕੋਸ ਨੂੰ ਬੇਰੋਜ਼ਗਾਰੀ ਭੱਤਾ ਮਿਲਣਾ ਚਾਹੀਦਾ ਇਸ ਤਰ੍ਹਾਂ ਦੀ ਲੰਮੀ 18 ਮਤਿਆਂ ਦੀ 18 ਮੰਗਾਂ ਦੀ ਲਿਸਟ ਹੈ ਤੇ ਸਰਕਾਰ ਆਂਦੀ ਹੈ ਸੰਤ ਜੀ ਤੁਹਾਡੀਆਂ ਸਾਰੀਆਂ ਧਾਰਮਿਕ ਮੰਗਾਂ ਮੰਨੀਆਂ ਜਾ ਸਕਦੀਆਂ ਇਹ ਜਿਹੜੇ ਕਿਸਾਨੀ ਦੇ ਮੁੱਦੇ ਨੇ ਇਹ ਜਿਹੜੇ ਸਮਾਜਿਕ ਮੁੱਦੇ ਨੇ ਜਾਂ ਬੇਰੋਜ਼ਗਾਰੀ ਦੀਆਂ ਗੱਲਾਂ ਕਰਦੇ ਹੋ ਤੁਸੀਂ ਇਹਨਾਂ ਨੂੰ ਮੰਗਾਂ ਨੂੰ ਤੁਸੀਂ ਪਾਸੇ ਰੱਖਦੇ ਤੁਸੀਂ ਇੱਕ ਧਾਰਮਿਕ ਕਰਗੂ ਅਸੀਂ ਤੁਹਾਡੀਆਂ ਧਾਰਮਿਕ ਮੰਗਾਂ ਮੰਨ ਸਕਦੇ ਹਾਂ ਤਾਂ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਪਿੰਡਰਾਂ ਵਾਲਿਆਂ ਨੇ ਕਿਹਾ ਵੀ ਜੇ ਮੰਗਾਂ ਮੰਨਣੀਆਂ ਤੇ ਸਾਰੀਆਂ ਮੰਗਾਂ ਨੂੰ ਬਣਵਾ ਕੇ ਹਟਾਂਗੇ ਨਹੀਂ ਤੇ ਫਿਰ ਇੱਕ ਵੀ ਨਹੀਂ ਤੇ ਸਰਕਾਰ ਜਿਹੜੀ ਇੰਡੀਆ ਦੀ ਫੌਜ ਸਿਰਫ ਤੇ ਸਿਰਫ ਚੀਨ ਤੋਂ ਮਾਰ ਖਾ ਕੇ ਹਟੀ ਹੈ 1962 ਦੇ ਵਿੱਚ ਉਸ ਤੋਂ ਬਿਨਾ ਕਿਸੇ ਵੀ ਫੌਜ ਤੋਂ ਇੰਡੀਆ ਦੀ ਫੌਜ ਨੇ ਮਾਰ ਨਹੀਂ ਖਾਧੀ ਤੇ ਉਸ ਨੂੰ ਆਪਣੇ ਬਾਜੂਬਲ ਦਾ ਹੰਕਾਰ ਵੜਾ ਹੈ ਪ੍ਰਣਾਮ ਮੋਗਰਾ ਜੀ ਨੇ ਇੰਦਰਾ ਗਾਂਧੀ ਨੂੰ ਕਿਹਾ ਵੀ ਮਾਨਯੋਗ ਪ੍ਰਧਾਨ ਮੰਤਰੀ ਜੀ ਇਹ ਜਿਹੜਾ ਆਪਾਂ ਕਾਰਾ ਕਰਨ ਲੱਗੇ ਆ ਇਸ ਦਾ ਬੜਾ ਭਿਆਨਕ ਸਿੱਟਾ ਨਿਕਲ ਸਕਦਾ ਹੈ ਇਸ ਨੂੰ ਰੋਕ ਲੈਣਾ ਚਾਹੀਦਾ ਤੇ ਅਗੋਂ ਬੀਬੀ ਇੰਦਰਾ ਨੇ ਜਵਾਬ ਦਿੱਤਾ ਪ੍ਰਣਾਬ ਮੈਨੂੰ ਪਤਾ ਇਹਦਾ ਸਿੱਟਾ ਕੀ ਨਿਕਲਣਾ ਹੈ ਪਰ ਸਾਨੂੰ ਦਿਖਾ ਦੇਣਾ ਚਾਹੀਦਾ ਕਿ ਭਾਰਤੀ ਫੌਜ ਦੇ ਬਾਹਾਂ ਦੇ ਵਿੱਚ ਬਲ ਕਿੰਨਾ ਹੈ ਤੇ ਉਸ ਵੇਲੇ ਜਿੰਮੇਵਾਰੀ ਲਈ ਜਾਂਦੀ ਹੈ ਵਕਤ ਦੇ ਜਨਰਲ ਕੁਲਦੀਪ ਸਿੰਘ ਬਰਾੜ ਦੀ ਵੀ ਇਹ ਜਿਹੜਾ ਪਿੰਡਰਾ ਵਾਲਾ ਉੱਥੇ ਅਕਾਲ ਤਖਤ ਸਾਹਿਬ ਦੇ ਉੱਤੇ ਕਬਜ਼ਾ ਕਰੀ ਬੈਠਾ ਉੱਥੇ ਬੈਠਾ ਹੈ ਇਹਨੂੰ ਵੀ ਕੱਢ ਕੇ ਬਾਹਰ ਲਿਆਣਾ ਹੈ ਉਹ ਕਹਿੰਦਾ ਉਹਦੇ ਕੋਲੇ ਮੈਂ ਸੀਆਈਡੀ ਭੇਜ ਕੇ ਵੇਖਦਾ ਵੀ ਦੇਸੀ ਜਿਹੇ ਹਥਿਆਰ ਨੇ 500 ਬੰਦੇ ਉਹਦੇ ਮਗਰ ਨੇ ਇਹ ਤਾਂ ਮੇਰਾ ਚੁਟਕੀਆਂ ਦਾ ਕੰਮ ਹੈ ਵੀ ਮੁਨੇ ਉੱਤਰ ਮੈਂ ਗਿਆ ਤੇ ਹੁਣੇ ਉਹਨੂੰ ਫੜ ਲਿਆ ਆ ਤੇ ਉਧਰੋਂ ਫਿਰ ਸਿੰਘਾਂ ਦਾ ਕੀ ਜਵਾਬ ਆਉਂਦਾ ਜਿਵੇਂ ਉੱਤਰ ਪ੍ਰਸ਼ਨ ਹੈ ਲੈ ਜੀਏ ਸ਼ਬਦ ਦੇ ਵਿੱਚ ਰੋਡਿਆਂ ਵਾਲਾ ਜੱਤਾ ਹੈ ਕਿਉਂ ਬਿਆਨ ਕਰਦਾ ਬਈ ਮੀਲੀ ਰਿਪੋਰਟ ਬਰਾੜਨੂ ਹੋਈ ਹਵਾ ਖਰਾਬ ਸਿੰਘਾਂ ਫੇਰ ਬਰਾੜਨੂ ਦਿੱਤੇ ਇਹ ਜਵਾਬ ਆ ਵੀ ਮੈਨੂੰ ਕੋਪੀ ਆ ਵਿਭਾਗ ਮੇਰਾ ਦੱਸਦਾ ਕਿਨ ਜੇ ਦਸਤੋਂ ਨੂੰ ਟੱਡ ਮੇਰਾ ਹੱਸਦਾ ਦੇ ਨੀ ਟੱਕਰ ਰਹਿਣਾ ਕੰਮ ਵਸਦਾ ਸਾਰੇ ਜੱਗ ਵਿੱਚ ਸਿੱਖਾਂ ਦੀ ਉਡਾਦੂ ਖਿੱਲੀ ਮੈਂ ਪੇਸ਼ ਪਿੰਡਾਂ ਆਂ ਵਾਲੇ ਨੂੰ ਜਾ ਕੇ ਕਰੂੰ ਦਿੱਲੀ ਮੈਂ ਉਹ ਕਰ ਦੇ ਨਾ ਸਾਰੇ ਤੰਤਰ ਨੂੰ ਫੇਲ ਹੈ ਤੇਰੇ ਜੜਾ ਵਿੱਚ ਦੇਣਾ ਐਸਾ ਤੇੜ ਹੈ ਜਦ ਹੋਵਣਾ ਸਚਾਈ ਨਾਲ ਮੇਰਾ ਹੈ ਤੈਨੂੰ ਭਜਣ ਦਾ ਦਾ ਸ਼ੇਰ ਨਾ ਕਿਸੇ ਦੇ ਹੱਥ ਆਉਣਾ ਮੈਰੀਆ ਓਏ ਆਪੇ ਬਾਣ ਅੰਦਾਜ਼ ਉਹ ਮਾਰਦ ਦਲੇਰ ਹੈ ਉਹਨੂੰ ਟੱਕਰ ਹੈ ਅੱਜ ਸਵਾ ਸ਼ੇਰ ਹੈ ਕਰ ਦੇ ਨਾ ਕੁਝ ਕੰਟਿਆਂ ਚ ਟੇਰ ਵੈ ਕੱਟੂ ਲੈ ਲੜੀਆਂ ਉਹਦੀ ਅੱਖ ਕਰੂੰ ਸਿੱਲੀ ਮੈਂ ਪੇਸ਼ ਭਿੰਡਰਾ ਵਾਲੇ ਨੂੰ ਕੱਲ ਕਰੂੰ ਦਿੱਲੀ ਮੈਂ ਉਹ ਬਾਲੀ ਦੇ ਬਸ ਬੱਟਾ ਪਹਿਵਾਏ ਮਸਦੂ ਅੱਖੀਂ ਦੇਖਦਾ ਮੈਂ ਬੜੀ ਐ ਮਤੂੰ ਸੱਚ ਸਮੇ ਦੇ ਹਸੀਸ਼ ਨੇ ਦਿਖਾਉਣਾ ਵੈਰੀਆ ਜਿੰਦਾ ਸ਼ੇਰ ਨਾ ਕਿਸੇ ਦੇ ਹੱਥ ਆਉਣਾ ਵੈਰੀਆ ਓਹਦੇ ਕੋਲੇ ਦੇਸੀ ਜਹੇ ਹਾ ਤਿਆਰ ਨੇ ਬਹੁਤੀ ਦੂਰ ਦੀ ਕਕਾਰ ਦੇ ਨ ਮਾਰਨੇ ਕੋਲ ਤੇਤੀ ਮੈਨੂੰ ਫੋਲ ਸਰਕਾਰ ਨੇ ਨਹੀਂ ਕਰਨੀ ਪੋਰਾ ਵੀ ਕਾਰਵਾਈ ਢਿੱਲੀ ਮੈਂ ਪੇਸ਼ ਪਿੰਡਰਾਂ ਵਾਲੇ ਨੂੰ ਕਰ ਦੇਉਂ ਦਿੱਲੀ ਮੈਂ ਜੜੀ ਜਾਂਦੀ ਹੌਸਲੇ ਦੇ ਨਾਲ ਹੈ ਇੱਕ ਵਾਰਤਾ ਤੂਫਾਨ ਦੇ ਨਾ ਠਾਲ ਹੈ ਵਾਜਾ ਵਾਲੜੇ ਦੇ ਸਿੰਘ ਦਾ ਖਿਆਲ ਹੈ ਆ ਕੀ ਅੱਗੇ ਕਦੇ ਸਿਰ ਨਹੀਂ ਝੁਕਾਉਣਾ ਵੈਰੀਆ ਜਿੰਦਾ ਸ਼ੇਰ ਨਾ ਕਿਸੇ ਦੇ ਹੱਥੇ ਆਉਣਾ ਵੈਰੀਆ ਉਹ ਬੰਦੇ 500 ਆ ਮਸਾ ਨਾਲ ਉਸ ਦੇ ਐਵੇਂ ਆਏ ਨੇ ਮਰਨ ਵਿੱਚ ਜੋਸ਼ ਦੇ ਉਹ ਵੀ ਹੋਣੇ ਹੁਣ ਖੁਦ ਤਾਂ ਹੀ ਕੋਸ ਦੇ ਕਰ ਉਪਰ ਕਰ ਮਾ ਦਿੱਲੀ ਮੈਂ ਬੇਸ਼ ਪਿੰਡਰਾ ਵਾਲੇ ਨੂੰ ਕਰ ਦੇਉ ਦਿੱਲੀ ਮੈਂ ਉਹ ਸਾਰੇ ਆਏ ਆ ਕਫਨ ਸਿਰ ਬਨ ਕੇ ਲਾੜੀ ਮੌਤ ਨੂੰ ਵਿਆਹਣਾ ਮੰਨੋ ਮੰਨ ਕੇ ਪਰ ਮਾਰਾਂਗੇ غرੂਰ ਤੇਰਾ ਭੰਨ ਕੇ ਸਾਨੂੰ ਮਾਰ ਮਾਰੇ ਆਉਂਦਾ ਏ ਜਿਉਣਾ ਬੈਰੀਆ ਜਿੰਦਾ ਸ਼ੇਰ ਨਾ ਕਿਸੇ ਦੇ ਹੱਥ ਆਉਣਾ ਬੈਰੀਆ ਭਾਈ ਕਾਬੂ ਕਰ ਲੈਣਾ ਵੱਡੇ ਜਰਨੈਲ ਹੱਥ ਬਨ ਕੇ ਸੋ ਬੇਗ ਸਿਉਂਦੇ ਕੈਲ ਨੂੰ ਵੇਖ ਲੈ ਨ ਕਿਵੇਂ ਪਾਉਂਦਾ ਮੋਰ ਪਹਿਲ ਨੂੰ ਹੱਥ ਕਾੜੇ ਕਰਵਾ ਕੇ ਫੜੂ ਤੇਜੀ ਬਿੱਲੀ ਮੈਂ ਪੇਸ਼ ਭਿੰਡਰਾ ਵਾਲੇ ਨੂੰ ਕਰ ਦੇਉ ਦਿੱਲੀ ਮੈਂ ਉੱੜ ਕੇ ਜਾਂਦੇ ਕਾਦੇ ਪਿੰਜਰੇ ਚ ਬਾਜਨਾ ਸਾਨੂੰ ਸਕਿਆ ਦੁਆਰ ਕੋਈ ਤਾਜਨਾ ਆਏ ਚੜ ਕੇ ਦਾ ਰੱਖ ਦੇ ਲਿਹਾਜਨਾ ਅਸੀਂ ਜਾਣਦੇ ਆ ਸਭ ਕੁਝ ਗਿਆਨੀ ਜਰਨੈਲ ਸਿੰਘ ਖਾਲਸਾ ਪਿੰਡਰਾਵਾਲੇ ਤੇ ਉਹਨਾਂ ਦੇ ਸਾਥੀਆਂ ਨੂੰ ਫੜਨ ਵਾਸਤੇ ਚਟਕੀ ਦਾ ਕੰਮ ਸਮਝਦਾ ਜਰਨੈਲ ਕੁਲਦੀਪ ਸਿੰਘ ਬਰਾੜ ਕਿਹੜੇ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਪਿੰਡਰਾਵਾਲੇ ਜਿਨ੍ਹਾਂ ਦੇ ਨਾਲ ਕਹਿੰਦੇ ਨੇ ਇੱਕ ਵਾਰੀ ਜੇਠ ਮਲਾਨੀ ਦੀ ਬਾਰਤਾਲਾਪ ਹੁੰਦੀ ਹੈ ਜੇਠ ਮਲਾਨੀ ਇੰਡੀਆ ਦਾ ਮਸ਼ਹੂਰ ਵਕੀਲ ਮੰਨਿਆ ਜਾਂਦਾ ਹੈ ਤੇ ਕਹਿੰਦੇ ਇੱਕ ਵਾਰੀ ਉੱਥੇ ਜਾਂਦਾ ਹੈ ਕਹਿੰਦਾ ਸੰਤ ਜੀ ਤੁਸੀਂ ਸੰਤੋ ਉਹ ਕਹਿੰਦਾ ਭਾਈ ਦੂਜੇ ਲੋਕਾਂ ਨੂੰ ਪੁੱਛੋ ਮੈਂ ਤੇ ਸੰਤ ਨਹੀਂ ਆਉਦੇ ਆਪ ਨੂੰ ਮੰਨਦਾ ਕਹਿੰਦੇ ਦੁਨੀਆ ਕਹਿੰਦੀ ਹੈ ਅਕਰ ਦੁਨੀਆ ਕਹਿੰਦੀ ਪਰ ਦੁਨੀਆ ਤੋਂ ਪੁੱਛਣਾ ਚਾਹੀਦਾ ਕਹਿੰਦਾ ਜੀ ਇਹ ਤੁਸੀਂ ਸੰਤ ਹੋ ਤੇ ਫਿਰ ਸੰਤਾਂ ਦਾ ਕੰਮ ਤੇ ਹੁੰਦਾ ਨਾਮ ਜਪਣਾ ਤੇ ਜਪਉਣਾ ਮਾਲਾ ਪੇਰਨੀ ਤੇ ਇਹ ਤੁਸੀਂ ਹਥਿਆਰ ਰੱਖੇ ਆ ਇਹ ਕਦੇ ਵਾਸਤੇ ਕਹਿੰਦਾ ਜੀ ਹਥਿਆਰ ਰੱਖਣਾ ਸਾਡੇ ਗੁਰੂ ਦਾ ਹੁਕਮ ਹੈ ਹਥਿਆਰਾਂ ਦੇ ਨਾਲ ਸ਼ਾਂਤੀ ਰਹਿੰਦੀ ਹੈ ਉਹ ਕਹਿੰਦਾ ਜੀ ਹਥਿਆਰਾਂ ਨਾਲ ਸ਼ਾਂਤੀ ਰਹਿੰਦੀ ਹੈ ਹਥਿਆਰਾਂ ਨਾਲ ਤਾਂ ਅਸ਼ਾਂਤੀ ਫੈਲਦੀ ਹੈ ਹਥਿਆਰਾਂ ਤੋਂ ਬਿਨਾਂ ਸ਼ਾਂਤੀ ਹੁੰਦੀ ਹੈ ਤੇ ਸੰਤ ਕਹਿੰਦੇ ਜਰਨੈਲ ਸਿੰਘ ਦੀ ਕਾਲ ਸਾਹਿਬ ਬੋਲਦੇ ਆ ਵੀ ਜੇਠ ਮਲਾਨੀ ਜੇ ਤੂੰ ਇਹ ਗੱਲ ਮੰਨਦਾ ਹੈ ਵੀ ਹਥਿਆਰਾਂ ਤੋਂ ਬਿਨਾਂ ਸ਼ਾਂਤੀ ਫੈਲਦੀ ਹੈ ਹੱਥਿਆਰਾਂ ਦੇ ਸੰਗ ਅਸ਼ਾਂਤੀ ਫੈਲਦੀ ਹੈ ਫਿਰ ਜਿੰਨੇ ਤੁਹਾਡੇ ਇੰਡੀਆ ਦੇ ਬਾਡਰ ਨੇ ਚਾਹੇ 3 ਦੇ ਨਾਲ ਲੱਗਦਾ ਹੈ ਚਾਹੇ ਪਾਕਿਸਤਾਨ ਨਾਲ ਲੱਗਦਾ ਚਾਹੇ ਹੋਰ ਕਿਸੇ ਮੁਲਕ ਦੇ ਨਾਲ ਲੱਗਦਾ ਸਾਰਿਆਂ ਦੇ ਉੱਤੇ ਜਿੰਨੇ ਤੁਸੀਂ ਟੋਪਾਂ ਬੰਬੋ ਟੈਂਕ ਵੀੜ ਕੇ ਰੱਖੇ ਆ ਜਿੰਨੇ ਤੁਸੀਂ ਫੌਜੀ ਾਸਤੇ ਉੱਥੇ ਲਾਏ ਆ ਸਾਰਿਆਂ ਨੂੰ ਪੇਸ਼ ਆਖਿਆ ਚਲੋ ਚੰਗੀ ਤਰ੍ਹਾਂ ਸ਼ਾਂਤੀ ਫੈਲ ਜਾਣੀ ਚਾਹੀਦੀ ਹੈ ਜੇਠ ਮਿਲਾਨੇ ਨੂੰ ਕੋਈ ਜਵਾਬ ਨਹੀਂ ਆਇਆ ਜੂਨ ਦਾ ਮਹੀਨਾ 10 ਤੱਕ ਦਿੰਦਾ ਤੇ ਜਰਨਲ ਕੁਲਦੀਪ ਸਿੰਘ ਬਰਾੜ ਦੀ ਅਗਵਾਈ ਦੇ ਵਿੱਚ ਭਾਰਤੀ ਫੌਜ 6 ਲੱਖ ਨਫਰੀ ਪੰਜਾਬ ਦੇ ਵੱਲੋਂ ਭੇਜੀ ਜਾਂਦੀ ਹੈ ਜਿਹਦੇ ਵਿੱਚੋਂ ਬਹੁਤੀ ਜ਼ਿਆਦਾ ਨੌਕਰ ਅਮਰਤਸਰ ਦੇ ਵਿੱਚੋਂ ਤਾਰੀ ਜਾਂਦੇ ਆ ਔਰ 14 ਫੌਜੀ ਭੇਜੇ ਜਾਂਦੇ ਆ ਦਰਬਾਰ ਸਾਹਿਬ ਦੇ ਵਿੱਚ ਸੰਤ ਗਿਆਨੀ ਖਾਲਸਾ ਜਰਨੈਲ ਸਿੰਘ ਦੀ ਢਿੰਡਰਾਵਾਲਿਆਂ ਦੇ ਕੋਲੇ ਵੀ ਤੁਸੀਂ ਜਾ ਕੇ ਜਾਇਦਾ ਲੈ ਕੇ ਆਓ ਉਹਨਾਂ ਕੋਲੇ ਕੀਆਂ ਗੰਨਾ ਨੇ ਕਿਹੋ ਜੇ ਉਹਨਾਂ ਕੋਲੇ ਬਾਰੂਦ ਨੇ ਕਿੰਨੇ ਕੁ ਉਥੇ ਮਾਰਸ਼ਲ ਸਿਪਾਹੀ ਹੈ ਕਿ ਮੂਜੀ ਉਹਨਾਂ ਦੀ ਸੋਚ ਹੈ ਔਰ ਜਿਹੜੇ ਵੀ 14 ਸਿਪਾਹੀ ਜਾਂਦੇ ਨੇ ਉਹ ਜਾ ਕੇ ਸੰਤ ਗਿਆਨੀ ਜਰਨੈਲ ਸਿੰਘ ਦੀ ਖਾਲਸਾ ਭਿੰਡਰਾਂ ਵਾਲਿਆਂ ਦੇ ਗੱਲਾਂ ਸੁਣ ਕੇ ਉਹਨਾਂ ਦੇ ਹੁਕੇ ਰਹਿ ਜਾਂਦੇ ਨੇ 1 ਤੇ 2 ਜੂਨ ਨੂੰ ਜੈਜਾ ਲੈਦੇ ਹੋਇਆ ਕਲਦੀਪ ਬਰਾੜ ਕਹਿੰਦਾ ਵੀ ਇਹਨਾਂ ਨੇ ਆਏ ਨਹੀਂ ਕੰਮ ਸੂਤ ਆਉਣਾ ਕਿਹੜਾ ਹੱਲਾ ਬੋਲ ਦੇਣਾ ਚਾਹੀਦਾ ਤੇ ਅੱਧੀ ਰਾਤ ਨੂੰ ਹੱਲਾ ਬੋਲ ਦਿੱਤਾ ਜਾਂਦਾ ਜਿਹੜਾ ਉੱਥੇ ਕਾਹਨ ਹੁੰਦਾ ਇੱਕ ਤੇ ਦੋ ਜੂਨ ਦਾ ਬਾਰਤਾ ਲਾਪ ਜਿਸ ਤਰ੍ਹਾਂ ਦੀ ਉੱਥੇ ਕੱਲ ਵਾਪਰਦੀ ਐ ਰੋਡਿਆਂ ਵਾਲਾ ਕੁਛਰੀ ਜੱਥਾ ਕਿਉਂ ਬਿਆਣਦਾ ਬਈ ਹਾਕਮ ਕਾਫੀ ਦੇਰ ਤੋਂ ਰਿਹਾ ਸੀ ਮੋਕਾ ਟੋਲ ਜੂਨ 84 ਵਿੱਚ ਸੀ ਦਿੱਤਾ ਹੱਲਾ ਬੋਲ ਸੀਦੀ ਸੁਣ ਲੈ ਸੰਗ ਤੇ ਸਾਥੋਂ ਖਾਸ ਤਜੂਨ 84 ਦੀ ਬਿਥੇ ਆਖੋਲ ਕੇ ਸੋਨੂੰ ਦੱਸਣ ਲੱਗੇ ਸਾਰੀ ਸੈਂਟਰ ਸੋਚੇ ਸਭ ਕੋ ਸਿਖਾਉਣਾ ਐ ਸਾ ਸਿੱਖਾ ਨੂੰ ਸੈਂਟਰ ਸੋਚੇ ਸਭ ਕੋ ਸਿਖਾਉਣਾ in the hey. ਹਰੀ ਫੌਜ ਦੀ ਭੇਜੀ ਵਿੱਚ ਪੰਜਾਬ ਦੇ 1,30,000 ਸੀ ਅਮਰਤਸਰ ਤੋਂ ਉਤਾਰੀ ਉਹ ਭਾਈ ਦੇਤਾ ਹੁਕਮ ਹਾਕਮ ਨੇ ਹਰ ਮੰਦਰ ਤੇ ਹਮਲੇ ਦਾ ਕੀ ਨਤੀਜਾ ਨਿਕਲੂ ਨਈਓ ਗੱਲ ਵਿਚਾਰੀ ਉਹ ਫੌਜੀ ਛਾਟ ਕੇ ਈ ਕਲਾ ਨਿਆਰੀ ਉਹ ਸਾਡੇ 10 ਵਜੇ ਜਦ ਰਾਤ ਦੇ ਹੱਲਾ ਬੋਲ ਦਿੱਤਾ ਆਰਮੀ ਅੰਦਰ ਵੜ ਕੇ ਕਰਨ ਲੱਗੀ ਦੋੜਾ ਬਾਰੀ ਉਹ ਸੋਚ ਕੇ ਕੰਟਿਆਂ ਵਿੱਚ ਹੀ ਕਾਬੂ ਕਰਕੇ ਸੰਤਾਂ ਨੂੰ ਸੰਤਾਂ ਨੂੰ ਸੋਚੇ ਕੰਟਿਆਂ ਵਿੱਚ ਹੀ ਕਾਬੂ ਕਰਕੇ ਸੰਤਾਂ ਨੂੰ ਦਿੱਲੀ Morre! ਸਭ ਉੱਚਤਾਰੀ ਉਹ ਤੇਰੀ ਕਰੇ ਕਮਾਂਡੋ 912 ਮਿੰਟਾਂ ਚ ਸ਼ਵੇਗ ਸਿਉਂਦੇ ਨਾਲ ਸਿਆਣ ਬਵਾਜੀ ਮਾਰੀ ਉਹ ਤੇਰੀ